ਇੱਥੇ ਹੋ ਗਿਆ ਜੀ ਆਪਣਾ ਸਾਢੇ ਪੰਜ ਸੌ ਇੱਕ ਬਣ ਗਿਆ ਤੇ ਪੰਜ ਸੌ ਇੱਕ ਬਣ ਗਿਆ। ਠੀਕ ਆ ਜੀ।
ਆਏ ਦਿਨ ਚੋਰੀਆਂ ਦੇ ਮਾਮਲੇ ਜਿਹੜੇ ਸਾਹਮਣੇ ਆਉਂਦੇ ਰਹਿੰਦੇ ਨੇ। ਲੁਧਿਆਣਾ ਦੇ ਵਿੱਚ ਇੱਕ ਅ, ਵੀਡੀਓ ਜਿਹੜੀ ਹੈ ਸ- ਬੜੀ ਤੇਜ਼ੀ ਨਾਲ ਵਾਇਰਲ ਹੁੰਦੀ ਹੋਈ ਨਜ਼ਰ ਆ ਰਹੀ ਕਿ ਜਿਸ ਦੇ ਵਿੱਚ ਇੱਕ ਦੁਕਾਨ ਦੇ ਵਿੱਚ ਦੋ ਮਹਿਲਾਵਾਂ ਬੜੀ ਹੁਸ਼ਿਆਰੀ ਦੇ ਨਾਲ ਜਾਂਦੀਆਂ ਨੇ, ਖਰੀਦਦਾਰੀ ਕਰਨ ਦੇ ਬਹਾਨੇ ਨਾਲ ਉਹ ਜਾਂਦੀਆਂ ਨੇ ਤੇ ਦੁਕਾਨਦਾਰ ਨੂੰ ਧਿਆਨੇ ਲਗਾਉਂਦੀਆਂ ਨੇ। ਕਿਸ ਤਰ੍ਹਾਂ ਦੁਕਾਨ ਦੇ ਵਿੱਚ ਰਸ਼ ਹੋਣ ਦੇ ਕਰਕੇ ਉਹ ਦਿਖਾਉਂਦੀਆਂ ਨੇ ਕਿ ਅਸੀਂ ਪੈਸੇ ਦੇ ਦਿੱਤੇ, ਪਰ ਕਿਸ ਤਰ੍ਹਾਂ ਉਹ ਹੇਰਾਫੇਰੀ ਕਰਦੀਆਂ ਹੋਈਆਂ ਸਾਫ਼ ਤੌਰ ਤੇ ਨਜ਼ਰ ਆਉਂਦੀਆਂ ਨੇ। ਸੀਸੀਟੀਵੀ ਦੇ ਵਿੱਚ ਸਾਰੀ ਘਟਨਾ ਜਿਹੜੀ ਹੈ ਕੈਦ ਹੋ ਗਈ ਹੈ ਤੇ ਇਹ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੁੰਦੀ ਹੋਈ ਦਿਖਾਈ ਦੇ ਰਹੀ ਹੈ। ਤੁਸੀਂ ਦੇਖੋ ਇਸ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਮਹਿਲਾਵਾਂ ਦੀ ਮਿਲੀ ਭੁਗਤ ਹੁੰਦੀ ਹੈ। ਇੱਕ ਦੁਕਾਨ ਦੇ ਵਿੱਚ ਆਉਂਦੀਆਂ ਨੇ ਤੇ ਰਸ਼ ਹੋਣ ਦੇ ਕਰਕੇ ਉਹ ਅ, ਜੁੱਤੇ ਦਾ ਜਿਹੜਾ ਜੋੜਾ ਲੈ ਲੈਂਦੀਆਂ ਨੇ। ਇੱਕ ਹਾਲਾਂਕਿ ਮਹਿਲਾ ਉਹਨਾਂ ਚੋਂ ਪੈਸੇ ਦੇ ਦਿੰਦੀ ਹੈ, ਪਰ ਦੂਸਰੀ ਹੇਰਾਫੇਰੀ ਕਰਦੀ ਹੋਈ ਸਾਫ਼ ਹੀ ਨਜ਼ਰ ਆਉਂਦੀ ਹੈ, ਦਿਖਾਉਂਦੀ ਹੈ ਕਿ ਮੈਂ ਪੈਸੇ ਦੇ ਦਿੱਤੇ। ਉਹ ਉਲਟਾ ਦੁਕਾਨਦਾਰ ਨੂੰ ਹੀ ਭਰਮਾਉਣ ਦੀ ਕੋਸ਼ਿਸ਼ ਕਰਦੀ ਹੈ। ਤੋ ਆਏ ਦਿਨ ਦੁਕਾਨਦਾਰਾਂ ਦੇ ਨਾਲ ਇਹ ਸਭ ਕੁਝ ਵਾਪਰਦਾ ਰਹਿੰਦਾ ਹੈ। ਇਹ ਜਿਹੜੀ ਸਾਰੀ ਸੀਸੀਟੀਵੀ ਦੀ ਘਟਨਾ ਹੈ, ਇਹ ਲੁਧਿਆਣਾ ਦੇ ਫੀਲਡਗੰਜ ਦੇ ਵਿੱਚ ਕੂਚਾ ਨੰਬਰ ਪੰਜ ਦੀ ਹੈ। ਤੁਸੀਂ ਵੀ ਦੇਖੋ ਇਹ ਵੀਡੀਓ।
ਇੱਥੇ ਹੋ ਗਿਆ ਜੀ ਆਪਣਾ ਸਾਢੇ ਪੰਜ ਸੌ ਇੱਕ ਬਣ ਗਿਆ ਤੇ ਪੰਜ ਸੌ ਇੱਕ ਬਣ ਗਿਆ। ਠੀਕ ਆ ਜੀ। ਮੈਂ ਵੀ ਮੈਂ ਤਾਂ ਬੋਲਾਂ ਕਿ ਅੰਦਰ ਬੱਚਿਆਂ ਨੂੰ ਨਹੀਂ ਲਿਆ ਕੇ ਦਿਖਾ ਨਹੀਂ ਕਰਦੇ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਆ ਬੱਚੇ ਕਿਹਨੂੰ ਮੈਂ ਦਿਖਾਉਣਾ ਹੈ। ਅੱਜ ਕਦੋਂ ਦਿਖਾ ਕੋਈ ਗੱਲ ਨਹੀਂ, ਦਿਖਾ ਮੈਨੂੰ। ਮੈਂ ਦੇ ਗੱਲ ਕਰ ਰਹੇ ਨੇ ਉਹ ਬਸ ਲੋਕਾਂ ਨੇ ਉਹਨੂੰ ਤਾਂ ਮੁੰਡੇ ਨਹੀਂ ਆ ਗਾਹਕ ਹੈ ਜੀ ਤੁਹਾਨੂੰ ਬੱਕਰੇ ਦਿਖਾਉਂਦਾ ਕੋਈ ਗੱਲ ਨਹੀਂ। ਨਹੀਂ ਭਈਆ, ਦੋ ਸੌ ਵਾਲਾ ਜੋੜੇ ਕਿੰਨੇ ਟੋਟਲ ਲੱਗੇ ਨਾਲੇ? ਜੋੜੇ ਜੀ ਆ ਡੇਢ ਸੌ, ਤਿੰਨ ਸੌ ਲੱਗੇ ਸਿੱਧੇ ਹਿਸਾਬ ਇੱਕ ਹੋ ਗਿਆ ਜੀ ਆਪਣਾ ਸਾਢੇ ਪੰਜ ਸੌ ਇੱਕ ਬਣ ਗਿਆ ਤੇ ਪੰਜ ਸੌ ਇੱਕ ਬਣ ਗਿਆ। ਠੀਕ ਆ ਜੀ। ਮੈਂ ਵੀ ਮੈਂ ਤਾਂ ਬੋਲਾਂ ਕਿ ਅੰਦਰ ਬੱਚਿਆਂ ਨੂੰ ਨਹੀਂ ਲਿਆ ਕੇ ਦਿਖਾ ਨਹੀਂ ਕਰਦੇ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਆ ਬੱਚੇ ਕਿਹਨੂੰ ਮੈਂ ਦਿਖਾਉਣਾ ਹੈ। ਅੱਜ ਕਦੋਂ ਦਿਖਾ ਕੋਈ ਗੱਲ ਨਹੀਂ, ਦਿਖਾ ਮੈਨੂੰ। ਮੈਂ ਦੇ ਗੱਲ ਕਰ ਰਹੇ ਨੇ ਉਹ ਬਸ ਲੋਕਾਂ ਨੇ ਉਹਨੂੰ ਤਾਂ ਮੁੰਡੇ ਨਹੀਂ ਆ ਗਾਹਕ ਹੈ ਜੀ ਤੁਹਾਨੂੰ ਬੱਕਰੇ ਦਿਖਾਉਂਦਾ ਕੋਈ ਗੱਲ ਨਹੀਂ। ਨਹੀਂ ਭਈਆ।
ਦੋ ਸੌ ਵਾਲਾ ਜੋੜੇ ਕਿੰਨੇ ਟੋਟਲ ਹੈਗੇ ਨਾਲੇ? ਜੋੜੇ ਹੈਗੇ ਆ, ਇਹ ਡੇਢ ਸੌ ਹੈ, ਤਿੰਨ ਸੌ ਲੈ ਲਓ ਸਿੱਧੇ ਹਿਸਾਬ ਸਿੱਧੇ ਹਿਸਾਬ ਨਾਲ। ਇੱਕ ਤੇ ਹੋ ਗਿਆ ਜੀ ਆਪਣਾ ਸਾਢੇ ਪੰਜ ਸੌ ਇੱਕ ਬਣ ਗਿਆ ਤੇ ਪੰਜ ਸੌ ਇੱਕ ਬਣ ਗਿਆ। ਕੀ ਹਿਸਾਬ ਹੈ? ਮੈਂ ਦੀਦੀ ਮੈਂ ਤਾਂ ਕੀ ਬੋਲਾਂ ਕਿ ਇੰਦੇ ਬੱਚਿਆਂ ਨੂੰ ਨਹੀਂ ਲਿਆ ਤੈਨੂੰ ਦਿਖਾ ਨਹੀਂ ਕਰਦੇ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਆ ਬੱਚੇ ਕਿੰਨਾ ਮੈਂ ਤੁਹਾਨੂੰ ਦਿਖਾਉਣਾ ਹੀ ਆ। ਆ ਦੇਖੋ, ਮੈਂ ਤੁਹਾਨੂੰ ਦਿਖਾ ਕੋਈ ਗੱਲ ਨਹੀਂ, ਦਿਖਾ।